ਅਮਰਨਾਥ ਦੀ ਯਾਤਰਾ ਨੂੰ ਲੈ ਕੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਗ੍ਰਹਿ ਮੰਤਰਾਲੇ ਦੇ ਵੱਲੋਂ ਨੋਟਿਸ ਕੱਢ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਯਾਤਰਾ ਜਿਹੜੀ ਹੈ ਉਹਦੇ ਵਿੱਚ Helicopter ਬੰਦ ਕਰ ਦਿੱਤੇ ਗਏ ਨੇ। ਜੇਕਰ ਤੁਸੀਂ ਅਮਰਨਾਥ ਦੀ ਯਾਤਰਾ ਕਰਨੀ ਹੈ ਤਾਂ ਜਿਹੜੇ Helicopter ਦੇ ਰਾਹੀਂ ਯਾਤਰਾ ਕਰਦੇ ਸੀ, ਉਹ ਹੁਣ ਬੰਦ ਹੋ ਚੁੱਕੀ ਹੈ। ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਜਿਹੜਾ ਆ ਗ੍ਰਹਿ ਮੰਤਰਾਲੇ ਦੇ ਵੱਲੋਂ ਲਿਆ ਗਿਆ ਹੈ, ਕਿਉਂਕਿ ਇਸ ਵਾਰ ਅਮਰਨਾਥ ਦੀ ਯਾਤਰਾ ਦੇ ਵਿੱਚ Helicopter ਜਿਹੜੇ ਹੈ ਉਹ ਨਹੀਂ ਹੋਣਗੇ। Helicopter ਦੇ ਰਾਹੀਂ ਜਿਹੜੀ ਯਾਤਰਾ ਅਮਰਨਾਥ ਦੀ ਹੁੰਦੀ ਸੀ, ਉਹ ਬੰਦ ਕਰ ਦਿੱਤੀ ਗਈ ਹੈ। ਜੁਲਾਈ ਤੋਂ ਅਮਰਨਾਥ ਦੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋਣ ਵਾਲੀ ਹੈ। ਰਜਿਸਟ੍ਰੇਸ਼ਨ ਪਹਿਲਾਂ ਹੀ ਲੋਕਾਂ ਦੇ ਵੱਲੋਂ ਕਰਵਾ ਲਈ ਜਾਂਦੀ ਹੈ। ਜਿਨ੍ਹਾਂ ਜਿਨ੍ਹਾਂ ਨੇ ਅਮਰਨਾਥ ਦੀ ਯਾਤਰਾ ਕਰਨੀ ਹੈ, ਬਾਬਾ ਬਰਫਾਨੀ ਦੇ ਦਰਸ਼ਨ ਕਰਨੇ ਹੈ, ਤਾਂ ਉਹਨਾਂ ਦੇ ਵੱਲੋਂ ਪਹਿਲਾਂ ਹੀ ਰਜਿਸਟ੍ਰੇਸ਼ਨ ਕਰਵਾ ਲਈ ਜਾਂਦੀ ਹੈ। ਤਾਂ ਬਹੁਤ ਸਾਰੇ ਲੋਕ ਐਸੇ ਹੁੰਦੇ ਸੀ ਜਿਨ੍ਹਾਂ ਦੇ ਕੋਲੋਂ ਪੈਦਲ ਜਾਂ ਫਿਰ ਘੋੜਿਆਂ ਤੇ ਸਫ਼ਰ ਨਹੀਂ ਹੁੰਦਾ ਸੀਗਾ। ਸੋ ਇਸ ਕਰਕੇ ਉਹ ਪ੍ਰੈਫਰ ਕਰਦੇ ਸੀ ਕਿ Helicopter ਦੀ ਯਾਤਰਾ ਕਰ ਲਈ ਜਾਵੇ, Helicopter ਦੇ ਰਾਹੀਂ ਅਮਰਨਾਥ ਦੀ ਯਾਤਰਾ ਕਰ ਲਈ ਜਾਵੇ, ਬਾਬਾ ਬਰਫਾਨੀ ਦੇ ਦਰਸ਼ਨ ਕਰ ਲਏ ਜਾਣ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਅਮਰਨਾਥ ਦੀ ਯਾਤਰਾ ਦੇ ਵਿੱਚ Helicopter ਨਹੀਂ ਉੱਡਣਗੇ, ਬੰਦ ਕਰ ਦਿੱਤੇ ਗਏ ਨੇ। ਸ਼ਰੀਨ ਬੋਰਡ ਦੇ ਵੱਲੋਂ ਵੀ ਆਦੇਸ਼ ਜਾਰੀ ਕਰ ਦਿੱਤੇ ਗਏ ਨੇ, ਕਿਉਂਕਿ ਹੋਮ ਮਿਨਿਸਟਰੀ ਦੇ ਵੱਲੋਂ, ਗ੍ਰਹਿ ਮੰਤਰਾਲੇ ਦੇ ਵੱਲੋਂ ਇਹ ਆਰਡਰ ਦਿੱਤੇ ਗਏ ਸੀ ਕਿ ਇਸ ਵਾਰ ਅਮਰਨਾਥ ਦੀ ਯਾਤਰਾ ਦੇ ਵਿੱਚ ਜਿਹੜੇ Helicopter ਹੈ ਉਹ ਨਹੀਂ ਉੱਡਣਗੇ। ਤਾਂ ਲਗਭਗ ਦੱਸਿਆ ਜਾ ਰਿਹਾ ਹੈ ਕਿ 3 ਜੁਲਾਈ ਤੋਂ ਇਹ ਯਾਤਰਾ ਜਿਹੜੀ ਉਹ ਸ਼ੁਰੂ ਹੋ ਜਾਏਗੀ। ਸੋ ਸਾਰਾ ਉਦੋਂ ਤੱਕ ਪ੍ਰੋਸੈਸ ਜਿਹੜਾ ਹੈ ਉਹ ਕੰਪਲੀਟ ਕਰ ਦਿੱਤਾ ਜਾਏਗਾ ਔਰ ਸੁਰੱਖਿਆ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਹੈ ਉੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ, ਟੀਮਾਂ ਦੇ ਵੱਲੋਂ, ਔਰ ਜਿਹੜੀ ਆਰਮੀ ਹੈ ਉਹ ਵੀ ਤਾਇਨਾਤ ਕੀਤੀ ਗਈ ਹੈ ਕਿ ਕਿਸੇ ਵੀ ਤਰੀਕੇ ਦੀ ਲੋਕਾਂ ਨੂੰ ਰਸਤੇ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਹਦਾ ਸਾਹਮਣਾ ਨਾ ਕਰਨਾ ਪਵੇ। ਪਹਿਲਗਾਮ ਹਮਲੇ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਸੇਫਟੀ ਉਹ ਵਰਤੀ ਗਈ ਹੈ ਕਿ Helicopter ਬੰਦ ਕਰ ਦਿੱਤੇ ਗਏ ਨੇ। ਅਮਰਨਾਥ ਨੂੰ ਜਾਣ ਵਾਲੇ ਜਿਨ੍ਹਾਂ ਦੀ ਯਾਤਰਾ, ਜਿਹੜੇ ਲੋਕ ਪੈਦਲ ਜਾਂ ਘੋੜਿਆਂ ਤੇ ਨਹੀਂ ਸੀਗੇ ਕਰ ਸਕਦੇ, ਉਹ Helicopter ਲੈ ਲੈਂਦੇ ਸੀਗੇ। ਤਾਂ ਹੁਣ Helicopter ਇਸ ਵਾਰ ਨਹੀਂ ਉੱਡਣਗੇ ਅਮਰਨਾਥ ਦੀ ਯਾਤਰਾ ਦੇ ਵਿੱਚ। 3 ਤਰੀਕ ਤੋਂ ਲਗਭਗ ਇਹ ਯਾਤਰਾ ਸ਼ੁਰੂ ਹੋ ਜਾਏਗੀ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਯਾਤਰਾ ਹੈ ਉਹ ਤੁਸੀਂ ਜਾਂ ਤਾਂ ਪੈਦਲ ਕਰ ਸਕਦੇ ਹੋ ਜਾਂ ਫਿਰ ਘੋੜਿਆਂ ਤੇ ਕਰ ਸਕਦੇ ਹੋ। ਅੱਗੇ ਤੁਹਾਡੇ ਕੋਲੇ ਤਿੰਨ ਆਪਸ਼ਨਾਂ ਹੁੰਦੀਆਂ ਸੀ, ਪੈਦਲ, ਘੋੜਿਆਂ ਤੇ ਜਾਂ ਫਿਰ Helicopter ਦੇ ਰਾਹੀਂ। ਪਰ ਹੁਣ ਤੁਹਾਡੇ ਕੋਲੇ ਸਿਰਫ ਦੋ ਆਪਸ਼ਨਸ ਬਚਦੀਆਂ ਨੇ। ਜਾਂ ਤਾਂ ਤੁਸੀਂ ਪੈਦਲ ਯਾਤਰਾ ਕਰ ਸਕਦੇ ਹੋ ਔਰ ਦੂਜੀ ਤੁਹਾਡੇ ਕੋਲੇ ਇਹ ਆਪਸ਼ਨ ਹੈ ਕਿ ਜਾਂ ਤੁਸੀਂ ਘੋੜਿਆਂ ਤੇ ਸਫ਼ਰ ਕਰ ਸਕਦੇ ਹੋ। ਤੀਜੀ ਆਪਸ਼ਨ ਜਿਹੜੀ Helicopter ਦੀ ਹੁੰਦੀ ਸੀਗੀ, ਜਿਹੜੇ ਲੋਕ ਤੁਰ ਨਹੀਂ ਸੀਗੇ ਸਕਦੇ ਜਾਂ ਜਿਨ੍ਹਾਂ ਕੋਲੇ ਸਮਾਂ ਘੱਟ ਹੁੰਦਾ ਸੀ, ਤਾਂ ਉਹ Helicopter ਦੇ ਰਾਹੀਂ ਯਾਤਰਾ ਕਰ ਲੈਂਦੇ ਸੀ। ਪਰ ਹੁਣ ਸੇਫਟੀ ਨੂੰ ਧਿਆਨ ਰੱਖਦੇ ਹੋਏ ਇਹ ਗ੍ਰਹਿ ਮੰਤਰਾਲੇ ਦੇ ਵੱਲੋਂ ਆਰਡਰ ਪਾਸ ਕੀਤਾ ਗਿਆ ਹੈ ਕਿ ਇਸ ਵਾਰ Helicopter ਜਿਹੜੇ ਨੇ ਅਮਰਨਾਥ ਦੀ ਯਾਤਰਾ ਦੇ ਲਈ ਨਹੀਂ ਉੱਡਣਗੇ। ਤਾਂ Helicopter ਬੰਦ ਕਰ ਦਿੱਤੇ ਗਏ ਨੇ। ਤੁਸੀਂ ਯਾਤਰਾ ਜਿਹੜੀ ਹੈ ਉਹ ਦੋ ਹੀ ਤਰੀਕੇ ਦੇ ਨਾਲ ਕਰ ਸਕਦੇ ਹੋ, ਜਾਂ ਤਾਂ ਪੈਦਲ ਹੁਣ ਇਹ ਯਾਤਰਾ ਕਰ ਸਕਦੇ ਹੋ ਜਾਂ ਫਿਰ ਤੁਸੀਂ ਘੋੜਿਆਂ ਤੇ ਯਾਤਰਾ ਕਰ ਸਕਦੇ ਹੋ। ਤੁਹਾਡੇ ਕੋਲੇ ਹੁਣ ਆਪਸ਼ਨ ਜਿਹੜੀ ਹੈ ਉਹ Helicopter ਦੀ ਨਹੀਂ ਬਚੀ। ਸੋ ਪਹਿਲਗਾਮ ਹਮਲੇ ਤੋਂ ਬਾਅਦ ਦੇ ਵਿੱਚ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਜਿਹੜਾ ਫੈਸਲਾ ਹੈਗਾ ਉਹ ਗ੍ਰਹਿ ਮੰਤਰਾਲੇ ਦੇ